ਇੱਕ ਦਿਨ ਮੈਂ ਪੜ੍ਹਦਿਆਂ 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 ਇੱਕ ਮੇਰੇ ਸਾਹਮਣੇ ਸ਼ਲੋਕ ਆ ਗਿਆ। ਉਹ ਸ਼ਲੋਕ ਕੀ ਸੀ? ਏਕ ਭਗਤ ਭਗਵਾਨ, ਜੈ ਪ੍ਰਾਨੀ ਕੇ ਨਾਹਿ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਇੱਕ ਭਗਵਾਨ ਦੀ ਭਗਤੀ ਇਨਸਾਨ ਦੇ ਅੰਦਰ ਨਹੀਂ ਤਾਂ ਸਮਝੋ ਉਹਦਾ ਤਨ ਸੂਅਰ ਕੁੱਤੇ ਵਰਗਾ ਹੈ। ਕਿਤਨੀ ਵੱਡੀ ਗੱਲ ਹੈ, ਕਿੰਨੀ ਵੱਡੀ ਗਾਲ ਹੈ। ਕਿੰਨੇ ਸਾਲ ਲੰਘੇ, ਮੈਂ ਉੱਥੇ ਉੱਥੇ ਹੀ ਖੜਾ। ਕੋਈ ਭਗਵਾਨ ਦੀ ਭਗਤੀ ਤਾਂ ਬੜੀ ਦੂਰ, ਭਗਵਾਨ ਨੂੰ ਮੰਨਿਆ ਹੀ ਨਹੀਂ ਮੈਂ ਅਜੇ, ਭਗਤੀ ਕਰਨਾ ਤਾਂ ਬੜੀ ਦੂਰ ਦੀ ਗੱਲ ਰਹੀ। ਜਿਸ ਨੇ ਇਹ ਵਿਚਾਰ ਪੜ੍ਹਨੇ ਹੋਣ, ਸ਼ਾਇਦ ਥੱਲੇ ਮੇਰਾ ਪਰਚਿਆਂ 'ਚ ਪਰਚਾ ਆਇਆ ਹੋਵੇ ਤਾਂ ਉਸਦਾ ਹੈਡਿੰਗ ਹੈ ਕਦੋਂ ਕਦੋਂ ਮੇਰੇ ਤੇ ਕਿਰਪਾ ਹੋਏਗੀ, ਮੈਂ ਭਗਵਾਨ ਨੂੰ ਮੰਨਾਂਗਾ। ਅਜੇ ਨਹੀਂ ਮੰਨਿਆ। ਬਾਣੀ ਪੜ੍ਹਨਾ, ਬਾਣੀ ਵਿਚਾਰ ਕਰ ਲੈਣਾ ਕੁਝ ਹੋਰ ਗੱਲ ਹੈ, ਭਗਵਾਨ ਨੂੰ ਮੰਨਣਾ ਕੁਝ ਹੋਰ ਗੱਲ ਹੈ। ਸੋ ਅੱਜ ਜੋ ਸ਼ਬਦ ਪੜ੍ਹੇ ਗਏ, ਆਪ ਜੀ ਨੇ ਜਿਹੜੇ ਪਹਿਲੇ ਆਂਦਿਆਂ ਬੈਠੇ ਨੇ ਇੱਥੇ, ਉਹਨਾਂ ਨੂੰ ਪਤਾ ਹੈ ਕਿ ਸ਼ਬਦ ਪੜ੍ਹਿਆ ਗਿਆ, ਦਰਿਆਵੇ ਕੰਨੇ ਬਗਲਾ ਬੈਠਾ ਕੇਲ ਗਏ ਕੇਲ ਕਰੇ। ਧਰਮ ਦੀ ਦੁਨੀਆ ਦੇ ਵਿਚਕਾਰ ਤੁਹਾਨੂੰ ਦੱਸ ਰਿਹਾ ਹਾਂ, ਚਾਰ ਅਵਸਥਾਵਾਂ ਨੇ। ਇਹ ਚਾਰ ਅਵਸਥਾਵਾਂ ਦੇ ਵਿੱਚੋਂ ਜਿੰਨੀ ਕੁ ਸੋਝੀ ਪਰਮੇਸ਼ਰ ਨੇ ਦਿੱਤੀ, ਉਹਦੇ ਮੁਤਾਬਕ ਇਹ ਪਹਿਲੀ ਅਵਸਥਾ ਦਾ ਸ਼ਬਦ ਹੈ। ਫਿਰ ਭਾਈ ਸਾਹਿਬ ਜੀ ਨੇ ਸ਼ਬਦ ਗਾਇਨ ਕੀਤਾ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਤੇ ਇਹਦੀ ਆਰੰਭਤਾ ਹੁੰਦੀ ਹੈ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਇਨਸਾਨ ਕੀ ਹੈ? ਜਦੋਂ ਮਰਦਾ ਹੈ ਤਾਂ ਵੀ ਕਿਤਨੀਆਂ ਲੱਕੜਾਂ ਪਾਈਆਂ ਜਾਂਦੀਆਂ ਉਸ ਤੇ, ਤੇ ਉਹਦਾ ਸਰੀਰ ਕੋਈ ਕੰਮ ਨਹੀਂ ਆਉਂਦਾ, ਬੇਕਾਰ। ਤੇ ਪਸ਼ੂ ਮਰਦਾ ਹੈ ਤੇ ਉਹ ਕਈਆਂ ਦੇ ਕਾਰਜ ਸਵਾਰ ਕੇ ਜਾਂਦਾ ਹੈ। ਮੈਨੂੰ ਯਾਦ ਹੈ ਜਿੱਥੇ ਸਾਡੀ ਦੁਕਾਨ ਹੁੰਦੀ ਸੀ, ਉਸ ਗਲੀ ਜਿਹੜੇ ਕੰਮ ਕਰਦੇ ਸਨ ਨਾ, ਉਹ ਮਰੇ ਹੋਏ ਜਾਨਵਰਾਂ ਨੂੰ ਚੁੱਕ ਕੇ ਲਿਆਂਦੇ ਸਨ, ਗਾਂ, ਮੱਝਾਂ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ, ਬੈਲ, ਤੇ ਉਸ ਨੂੰ ਫਿਰ ਚੀਰ ਫਾੜ ਕਰਕੇ ਉਹਦਾ ਸਮਾਨ ਵੇਚਦੇ ਸਨ, ਖੱਲਾਂ ਵੇਚਦੇ ਸਨ, ਹੱਡੀਆਂ ਵੇਚਦੇ ਸਨ, ਮਿੱਝ ਵੇਚਦੇ ਸਨ। ਤੇ ਬੰਦੇ ਦਾ ਕੀ ਹੈ? ਬੰਦਾ ਕਿਸ ਕੰਮ ਆਇਆ? ਕਿਸੇ ਕੰਮ ਨਾ ਆਇਆ। ਅੱਜ ਸਾਇੰਸ ਨੇ ਤਰੱਕੀ ਕਰਤੀ ਹੈ ਤੇ ਸਾਡੇ ਕੁਝ ਪਾਰਟਸ ਲੋੜਵੰਦ ਦੇ ਕੰਮ ਆ ਜਾਂਦੇ ਨੇ, ਪਰ ਸਾਡੇ ਅਸੀਂ ਜਾਗਰਤੀ ਨਹੀਂ ਹੈ ਸਾਡੇ 'ਚ। ਜਿਨ੍ਹਾਂ ਦੀ ਜਾਗਰਤੀ ਆ ਗਈ, ਉਹਨਾਂ ਵਿੱਚ ਅੱਜ ਸਾਡੇ ਵਿੱਚ ਹੀ ਦੋ ਪਰਿਵਾਰ ਬੈਠੇ ਨੇ, ਜਿਨ੍ਹਾਂ ਦੇ ਇੱਕ ਤੇ ਬੀਬੀ ਦਾ ਘਰ ਵਾਲਾ ਡੈਥ ਹੋਈ ਤੇ ਉਹਦੇ ਪਹਿਲੇ ਵਸੀਅਤ ਕੀਤੀ ਸੀ ਕਿ ਮੇਰੀ ਪੂਰੀ ਬਾਡੀ ਮੈਡੀਕਲ ਕਾਲਜ ਦੇਣਾ, ਉਹ ਦਿੱਤੀ ਗਈ। ਤੇ ਉਹਨਾਂ ਦੇ ਕੁੜਮ ਉਸ ਤੋਂ ਕੁਝ ਚਿਰ ਪਹਿਲੇ ਗੁਜ਼ਰੇ, ਉਹਨਾਂ ਦਾ ਬੇਟਾ ਵੀ ਇੱਥੇ ਬੈਠੇ ਹੈ ਅੱਜ, ਉਹ ਵੀ ਬਾਡੀ ਦਿੱਤੀ ਗਈ। ਮੈਂ ਜੋ ਕਹਿਣਾ ਚਾਹਨਾ ਹੈ ਕਿ ਮੈਂ ਉਹਨਾਂ ਦਾ ਨਾਮ ਸੀ ਗੁਰਬਖਸ਼ ਸਿੰਘ, ਇਹ ਦੋਨੋਂ ਆਪਸ ਵਿੱਚ ਕੁੜਮ ਸਨ। ਇੱਕ ਦੀ ਧੀ ਸੀ ਤੇ ਇੱਕ ਦਾ ਬੇਟਾ ਵਿਆਹਿਆ ਸੀ। ਗੁਰਬਖਸ਼ ਸਿੰਘ ਜਿਹੜੇ ਸਰਦਾਰ ਜੀ ਸਨ, ਮੈਂ ਉਹਨਾਂ ਨੂੰ ਪਹਿਲੀ ਵਾਰੀ ਜਦੋਂ ਉਹਨਾਂ ਦੀ ਵਾਈਫ ਦੀ ਡੈਥ ਹੋਈ ਤੇ ਪੰਜਾਬੀ ਬਾਗ ਜਿੱਥੇ ਸੁਰਜੀਤ ਕੌਰ ਦਾ ਸੰਸਕਾਰ ਹੋਇਆ, ਇਸੇ ਜਗ੍ਹਾ ਤੇ ਉਹਨਾਂ ਦੀ ਵਾਈਫ ਦਾ ਸਤਕਾਰ ਸੰਸਕਾਰ ਸੀ ਤੇ ਮੈਂ ਵੀ ਪਹੁੰਚਿਆ ਸਾਂ ਉੱਥੇ। ਮੈਂ ਵੇਖ ਕੇ ਹੈਰਾਨ ਰਹਿ ਗਿਆ ਉਸ ਦਿਨ ਜਿਸ ਦਿਨ ਸੰਸਕਾਰ ਸੀ ਕਿ ਸਰਦਾਰ ਸਾਹਿਬ ਆਪ ਖੁਦ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ। ਅਸੀਂ ਪਾਠ ਕਰਨੇ ਆ ਦਸ ਪੰਦਰਾਂ ਮਿੰਟ ਦੇ ਵਿਚਕਾਰ ਉਹ ਮਾਰਿਆ ਪਰੇ, ਪਾਠ ਹੋ ਗਿਆ ਖਤਮ, ਛੁੱਟੀ। ਪੌਣੇ ਘੰਟੇ ਦੇ ਵਿਚਕਾਰ ਪਾਠ ਕੀਤਾ ਉਹਨਾਂ ਨੇ, ਪੌਣੇ ਘੰਟੇ ਦੇ ਵਿਚਕਾਰ। ਮੈਨੂੰ ਸ਼ਰਮ ਆਉਣ ਲੱਗ ਪਈ ਆਪਣੇ ਤੇ, ਜਰਨੈਲ ਸਿੰਘ ਕਿੱਥੇ ਖੜਾ ਹੈ, ਵੇਖ ਤੇਰਾ ਕਿੱਥੇ ਖੜਾ ਹੈ ਤੂੰ। ਤੇ ਅੱਜ ਵੀ ਕੁਝ ਐਸੇ ਪ੍ਰੇਮੀ ਨੇ ਜਿਹੜੇ ਜਪਜੀ ਸਾਹਿਬ ਦੇ ਪਾਠ ਨੂੰ ਪਤਾ ਨਹੀਂ ਕਿੰਨੀ ਦੇਰ ਲਗਾ ਛੱਡਦੇ ਨੇ, ਇੱਕ ਇੱਕ ਪੰਕਤੀ ਨੂੰ ਬੜੇ ਧਿਆਨ ਦੇ ਨਾਲ ਵਿਚਾਰਦੇ ਨੇ, ਪੜ੍ਹਦੇ ਨੇ। ਕਈਆਂ ਦਾ ਨਿਤਨੇਮ ਸਾਰਾ ਦਿਨ ਪੂਰਾ ਹੀ ਨਹੀਂ ਆਉਂਦਾ। ਤੋ ਮੈਂ ਗੱਲ ਕਰ ਰਿਹਾ ਸਾਂ, ਇਹ ਬਾਣੀ ਹੈ, ਅਸੀਂ ਉਹਨਾਂ ਤੋਂ ਸੇਧ ਲੈਣੀ ਹੈ। ਅੱਜ ਦਾ ਮਤਲਬ ਸਿਰਫ ਇੰਨਾ ਹੀ ਹੈ, ਅਸੀਂ ਆਪਣੇ ਆਪ ਨੂੰ ਚੈੱਕ ਕਰਨਾ ਹੈ। ਅਸੀਂ ਵੀ ਬਾਣੀ ਪੜ੍ਹਦੇ ਆ ਰਹੇ ਹਾਂ, ਸਾਲੋਂ ਬੱਧੀ ਹੋ ਗਏ, ਅਸੀਂ ਖੜੇ ਕਿੱਥੇ ਆ ਜੇ? ਸੋ ਇਸ ਤੋਂ ਬਾਅਦ ਸ਼ਬਦ ਪੜਿਆ ਗਿਆ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ।
ਬੰਦਾ ਆਪਣੇ ਬਾਰੇ ਦੱਸ ਰਿਹਾ ਹੈ। ਇਹ ਜਦੋਂ ਬੰਦਾ ਆਪਣੇ ਬਾਰੇ ਇਹੋ ਜਿਹੀਆਂ ਗੱਲਾਂ ਕਰਦਾ ਹੈ ਨਾ, ਸਮਝ ਲਓ ਕਿ ਉਹ ਦੂਜੀ ਧਰਮ ਦੀ ਦੂਜੀ ਅਵਸਥਾ ਚਲਾ ਗਿਆ। ਪਰ ਮੇਰੀ ਗੱਲ ਸ਼ੁਰੂ ਨਹੀਂ ਹੋਈ ਅਜੇ। ਇਸੇ ਤਰ੍ਹਾਂ ਗਿਆਨੀ ਜੀ ਨੇ ਸ਼ਬਦ ਪੜ੍ਹਿਆ ਹੋਣਾ, ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ। ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਚਾਹੇ ਉਹ ਬੱਚਾ ਹੈ, ਚਾਹੇ ਵੱਡਾ ਹੈ, ਚਾਹੇ ਗਿਆਨੀ ਹੈ, ਚਾਹੇ ਧਿਆਨੀ ਹੈ, ਬਾਣੀ ਸੁਣਾ ਰਿਹਾ ਹੈ। ਪਰ ਮੈਂ ਇੱਕ ਦੱਸਾਂ ਤੁਹਾਨੂੰ, ਜਦੋਂ ਜਦੋਂ ਅਵਸਥਾ ਬਦਲੇਗੀ, ਇਹਨਾਂ ਸ਼ਬਦਾਂ ਦੇ ਅਰਥ ਬਦਲਦੇ ਜਾਣਗੇ। ਜੋ ਅਸੀਂ ਇਹ ਸਮਝ ਰਹੇ ਹਾਂ, ਉਹ ਅਰਥ ਬਦਲ ਜਾਣਗੇ। ਸਾਡੀ ਅਵਸਥਾ ਦੇ ਮੁਤਾਬਕ ਅਰਥ ਅਰਥ ਬਦਲਦੇ ਜਾਂਦੇ ਨੇ। ਹੁਣ ਇਸ ਸ਼ਬਦ ਦੇ ਚਾਰ ਤੁਸੀਂ ਕਹੋਗੇ, ਇਹ ਕਿਹੜੀ ਅਵਸਥਾ ਦਾ ਸ਼ਬਦ ਹੋਇਆ ਬਈ? ਫਿਰ ਦੱਸੋ। ਇਹ ਚੌਥੀ ਅਵਸਥਾ ਦਾ ਸ਼ਬਦ ਹੈ, ਟੌਪ ਕਲਾਸ। ਹੁਣ ਇਹਦਾ ਮਤਲਬ ਇਹ ਸ਼ਬਦ ਵੀ ਕਬੀਰ ਜੀ ਦਾ ਹੈ। ਇਹਦਾ ਮਤਲਬ ਕਿ ਕਬੀਰ ਜੀ ਨੇ ਪਹਿਲੇ ਤਿੰਨ ਅਵਸਥਾ ਪਾਸ ਕੀਤੀਆਂ ਹੋਈਆਂ ਨੇ, ਤਾਂ ਚੌਥੀ 'ਚ ਪਹੁੰਚੇ ਨੇ। ਹੁਣ ਚੀਜ਼ ਕਹਿ ਕੀ ਰਹੇ ਨੇ ਕਬੀਰ ਜੀ? ਹੁਣ ਇਹਦੀ ਵਿਚਾਰ ਕਰੀਏ, ਟਾਈਮ ਬੜਾ ਲੱਗ ਜਾਏਗਾ। ਮੇਰੇ ਕੋਲ ਟਾਈਮ ਬਹੁਤ ਘੱਟ ਹੈ, ਮੈਂ ਅੱਗੇ ਗੱਲਾਂ ਬੜੀਆਂ ਕਰਨੀਆਂ ਜੇ, ਹੋਰ ਘੜੀ ਭੱਜਦੀ ਜਾ ਰਹੀ ਹੈ। ਕਬੀਰ ਜੀ ਦੱਸ ਰਹੇ ਨੇ, ਮੇਰੇ ਅੰਦਰ ਜਿਹੜੇ ਵਿਕਾਰ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਲੋਭ, ਨਿੰਦਾ, ਝੂਠ, ਕਪਟ, ਸਭ ਭੱਜ ਗਏ, ਸਭ ਨਿਕਲ ਗਏ, ਦੌੜ ਗਏ। ਮੈਂ ਜੀਵਨ ਚ ਮੁਕਤ ਹੋ ਗਿਆ। ਆਪਣੇ ਮੂੰਹੋਂ ਬੋਲ ਰਹੇ ਨੇ। ਅਸੀਂ ਤਾਂ ਸੋਚਿਆ ਵੀ ਨਹੀਂ ਕਦੀ, ਉਦੋਂ ਸਾਡੇ ਤੇ ਅਵਸਥਾ ਆਏਗੀ ਹੈ। ਸੋ ਫਿਰ ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਇਸ ਸ਼ਬਦ ਦੀ ਵਿਚਾਰ ਜਦੋਂ ਮੈਂ ਕਰਨਾ, ਕਈ ਵਾਰੀ ਮੇਰਾ ਮਨ ਕਰਦਾ ਹੈ ਕਿ ਮੈਂ ਇਸ ਨੂੰ, ਇਸ ਪੰਕਤੀ ਨੂੰ ਬਾਰ-ਬਾਰ ਪੜ੍ਹਾਂ। ਜਦੋਂ ਮੈਂ ਦੋ ਚਾਰ ਵਾਰ ਕਦੀ ਪੜ੍ਹ ਲੈਣਾ ਬਾਈ ਚਾਂਸ, ਤਾਂ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਓਏ ਤੂੰ ਰੱਬ ਨੂੰ ਮੰਨ ਲਿਆ? ਤੂੰ ਮਹਿਸੂਸ ਕੀਤਾ ਕਿ ਮੈਂ ਰੱਬ ਨਾਲ ਵਿਛੜਿਆ ਹੋਇਆ ਹਾਂ? ਤਾਂ ਉਸ ਵੇਲੇ ਫਿਰ ਉਹੀ, ਤੂੰ ਆਪ ਤੇ ਕਹਿੰਦਾ ਮੈਂ ਰੱਬ ਨੂੰ ਮੰਨਿਆ ਹੀ ਨਹੀਂ ਅਜੇ, ਤੇ ਤੂੰ ਕਿਉਂ ਪੜ੍ਹ ਰਿਹਾ ਇਸ ਪੰਕਤੀ ਨੂੰ? ਹੁਣ ਉਸ ਤੋਂ ਮੇਰਾ ਕੌਣ ਗੁਜ਼ਰਿਆ ਹੁੰਦਾ ਮੈਂ ਪੜ੍ਹਨਾ ਜਦੋਂ? ਕੋਈ ਵੀ ਨਹੀਂ, ਇਹ ਆਪਣੇ ਵਾਸਤੇ। ਤੇ ਫਿਰ ਜਦ ਮੈਂ ਮਹਿਸੂਸ ਹੀ ਨਹੀਂ ਕੀਤਾ ਅਜੇ, ਤਾਂ ਮੈਂ ਕਿਸ ਤਰ੍ਹਾਂ ਮੇਰੀ ਅਵਸਥਾ ਬਣੇਗੀ ਕਿ ਮੈਂ ਕਵਾਂਗਾ ਕਿ ਹੇ ਮੇਰੇ ਸੱਜਣੋ, ਹੇ ਮੇਰੇ ਪਿਆਰਿਓ, ਹੇ ਸਤਸੰਗੀਓ, ਮੈਨੂੰ ਅਸੀਸਾਂ ਦਿਓ ਕਿ ਮੇਰਾ ਮੇਲ ਹੋ ਜਾਵੇ। ਅਜੇ ਦੂਰ ਦੀ ਖੇਡ ਹੈ, ਦੂਰ ਦੀ ਖੇਡ ਹੈ। ਸੋ ਇਹ ਤਾਂ ਕੋਈ ਸ਼ਬਦਾਂ ਦੀ ਵਿਚਾਰ ਸੀ ਤੇ ਗਿਆਨੀ ਜੀ ਹੀ ਪੜ੍ਹ ਰਹੇ ਸਨ ਸ਼ਬਦ ਵਿਚਕਾਰ, ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਐ ਕਿਛ ਕਹੀਐ। ਆਪਣੀ ਵੇਦਨ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ, ਮੈਂ ਕੁਛ ਛੁਪਾਇਆ ਕੁਝ ਵੀ ਨਹੀਂ। ਜੇ ਛੁਪਾਵਾਂਗਾ ਤਾਂ ਗੁਨਾਹ ਗੁਨਾਹਗਾਰ ਬਣ ਜਾਵਾਂਗਾ ਕੁਦਰਤ ਦੀ ਦਰਗਾਹ ਦੇ ਵਿਚਕਾਰ। ਕਈ ਵਾਰੀ ਮੈਂ ਆਪਣੇ ਮਨ ਨਾਲ ਗੱਲ ਕਰਨਾ ਤੇ ਮੇਰਾ ਮਨ ਅੰਦਰੋਂ ਬੋਲ ਪੈਂਦਾ ਹੈ, ਓਏ ਪਖੰਡੀਆ, ਪਹਿਲੇ ਆਪਣੇ ਤੇ ਅਮਲ ਤੇ ਕਰ ਲੈ, ਮੈਨੂੰ ਬਾਅਦ ਹੀ ਸਮਝਾਈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਆ ਪਤਾ ਲੱਗਦਾ ਕਿ ਸਭ ਤੋਂ ਜ਼ਿਆਦਾ ਸ਼ਬਦ ਆਪਣੇ ਮਨ ਦੇ ਨਾਲ ਗੱਲਾਂ ਨੇ। ਤੇ ਮਨ ਮੈਨੂੰ ਇਹ ਕਹਿੰਦਾ ਹੈ, ਉਹ ਪਖੰਡੀ, ਪਹਿਲੇ ਆਪ ਤੋਂ ਸੁਧਰ ਜਰਾ, ਫਿਰ ਗੱਲ ਕਰੀ ਮੇਰੇ ਨਾਲ, ਮੈਨੂੰ ਪਤਾ ਤੇਰੀ ਕੀ ਔਕਾਤ ਹੈ। ਹੁਣੇ ਮੇਰੇ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਹੋਏਗਾ ਤੇ ਆਨੰਦ ਸਾਹਿਬ ਦੀ ਪਾਠ ਦੀ ਜਿਹੜੀ ਪਹਿਲੀ ਪੌੜੀ ਹੈ ਨਾ, ਇਹ ਚੌਥੀ ਅਵਸਥਾ ਦੀ ਪੌੜੀ ਹੈ। ਜਦੋਂ ਬੰਦਾ ਆਪਣੇ ਮੂੰਹੋਂ ਬੋਲਦਾ ਹੈ, ਐ ਮੇਰੀ ਮਾਂ, ਮੇਰੇ ਤੇ ਕਿਰਪਾ ਹੋ ਗਈ, ਮੈਨੂੰ ਸਤਿਗੁਰ ਮਿਲ ਗਿਆ, ਮੈਨੂੰ ਸਤਿਗੁਰ ਮਿਲ ਗਿਆ। ਅਸੀਂ ਕਹਿ ਸਕਦੇ ਹਾਂ ਮੈਨੂੰ ਸਤਿਗੁਰ ਮਿਲ ਗਿਆ, ਪਰ ਕੋਈ ਗੱਲ ਨਹੀਂ, ਇੱਕ ਦਿਨ ਆ ਜਾਏਗਾ ਜਿੱਥੇ ਵਾਹਿਗੁਰੂ ਇੰਨੀ ਕਿਰਪਾ ਕਰ ਦਿੱਤੀ ਹੈ ਨਾ, ਇੱਥੇ ਲੈ ਆਇਆ, ਅੱਗੇ ਵੀ ਲੈ ਜਾਏਗਾ, ਉਹਦੀ ਮਿਹਰਬਾਨੀ ਹੋ ਜਾਏਗੀ। ਪਰ ਕਿਰਪਾ ਉਸਨੇ ਹੀ ਕਰਨੀ ਹੈ, ਇਹ ਗਿਆਨ ਵੀ ਉਸੇ ਦਿੱਤਾ ਹੈ ਤੇ ਅੱਗੇ ਵੀ ਲੈ ਜਾਏਗਾ, ਪਰ ਅਜੇ ਖੇਡ ਬੜੀ ਲੰਬੀ ਹੈਗੀ ਹੈ। ਸੋ ਮੈਂ ਜੋ ਗੱਲ ਗੱਲ ਕਹਿਣਾ ਚਾਹੁੰਦਾ ਸਾਂ, ਸਭ ਤੋਂ ਪਹਿਲੇ ਮੈਂ ਸ਼ਾਰਟ ਗੱਲ ਕਰਾਂ। ਇਹ ਜੋ ਆਪ ਜੀ ਦੇਖ ਰਹੇ ਹੋ, ਇਸ ਤੇ ਲਿਖਿਆ ਹੈ ਮੇਰੀ ਵਸੀਅਤ, ਕਿ ਮੇਰੇ ਮਰਨ ਤੋਂ ਬਾਅਦ ਮੇਰਾ ਕਿਰਿਆ ਕਰਮ ਕਿਸ ਤਰ੍ਹਾਂ ਕਰਨਾ ਹੈ, ਮੇਰੀ ਇੱਛਾ ਦੇ ਅਨੁਸਾਰ ਮੇਰੇ ਪਰਿਵਾਰ ਨੂੰ ਕਰਨਾ ਹੋਏਗਾ। ਆਰਡਰ, ਬੇਨਤੀ ਨਹੀਂ, ਆਰਡਰ। ਹੁਣ ਮੈਂ ਸਮਾਜ ਜੋ ਦੇਖ ਰਿਹਾ ਹਾਂ, ਉਹਦਾ ਮਨ ਦੁੱਖ ਹੁੰਦਾ ਹੈ, ਪਰੇਸ਼ਾਨੀ ਹੁੰਦੀ ਹੈ। ਮੈਂ ਆਪਣੇ ਪਰਿਵਾਰ ਨੂੰ ਤਾਂ ਕਹਿ ਸਕਦਾ ਨਾ, ਤੇ ਮੈਨੂੰ ਉਮੀਦ ਹੈ ਮੇਰਾ ਪਰਿਵਾਰ ਬੈਠਾ ਹੈ ਸਾਰਾ ਇੱਥੇ, ਕਿ ਉਹ ਮੇਰਾ ਮੇਰੇ ਮੁਤਾਬਕ ਹੀ ਮੇਰਾ ਕਿਰਿਆ ਕਰਮ ਕਰਨਗੇ। ਤੇ ਇਸੇ ਤਰ੍ਹਾਂ ਇਹ ਕਿਤਾਬ ਹੈ ਮਿਰਤਕ ਸੰਸਕਾਰ। ਥੱਲੇ ਜਦੋਂ ਤੁਸੀਂ ਜਾਓਗੇ, ਉੱਥੇ ਸਟਾਲ ਲੱਗਿਆ ਹੋਇਆ ਹੈ, ਬਹੁਤ ਸਾਰੇ ਪਰਚੇ, ਬਹੁਤ ਸਾਰਾ ਲਿਟਰੇਚਰ ਵੱਖ-ਵੱਖ ਟਾਪਿਕ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲੇਗਾ। ਛੋਟੇ ਛੋਟੇ ਲੈ ਕੇ ਜਾਣਾ, ਪੜ੍ਹਨਾ, ਵਿਚਾਰ ਕਰਨਾ। ਪਿਛਲੇ ਐਤਵਾਰ ਇੱਕ ਬੱਚਾ ਲੈ ਗਿਆ ਸੀ ਰਜੌਰੀ ਗਾਰਡਨ ਤੋਂ। ਮੈਨੂੰ ਹੈਰਾਨਗੀ ਹੈ, ਬਲਿਹਾਰ ਜਾਵਾਂ ਉਸ ਬੱਚੇ ਤੋਂ ਕਿ ਉਸ ਨਾਲ ਮੇਰੀ ਗੱਲਬਾਤ ਹੋਈ ਪਰਸੋਂ ਫੋਨ ਦੇ ਉੱਤੇ। ਉਹਨੇ ਉਹ ਸਵਾਲ ਕੀਤੇ ਮੈਨੂੰ, ਮੈਂ ਆਖਿਆ ਇਹ ਬੱਚਾ ਐਡੇ ਸਵਾਲ ਧਰਮ ਦੀ ਦੁਨੀਆ 'ਚ ਕਰ ਕਿੱਥੋਂ ਬੋਲ ਰਿਹਾ ਹੈ ਬੱਚਾ, ਕੌਣ ਸਮਝਾ ਰਿਹਾ ਹੈ? ਬਾਰ੍ਹਵੀਂ ਕਲਾਸ ਪੜ੍ਹਦਾ ਪਿਆ ਜੀ, ਕਿੰਨਾ ਮੇਰੇ ਤੋਂ ਅੱਗੇ ਆ। ਅਸੀਂ ਵੀ ਆਪਣੇ ਆਪ ਕੰਪੇਅਰ ਕਰਨਾ ਹੈ, ਅਸੀਂ ਕਿੱਥੇ ਖੜੇ ਹਾਂ, ਸਾਨੂੰ ਕੋਈ ਸਵਾਲ ਪੈਦਾ ਹੋਇਆ। ਮੈਂ ਗੱਲ ਕਰ ਰਿਹਾ ਆਨੰਦ ਸਾਹਿਬ ਦੀ ਦੂਸਰੀ ਪੌੜੀ 'ਚ ਮਨ ਦੇ ਨਾਲ ਗੱਲ ਹੁੰਦੀ ਹੈ ਬੰਦੇ ਦੀ, ਤੀਸਰੀ ਪੌੜੀ ਦੇ ਵਿਚਕਾਰ ਰੱਬ ਨਾਲ ਗੱਲ ਹੁੰਦੀ ਹੈ, ਚੌਥੀ ਪੌੜੀ ਦੇ ਵਿਚਕਾਰ ਸਤਸੰਗੀਆਂ ਨਾਲ ਗੱਲ ਹੁੰਦੀ ਹੈ, ਪੰਜਵੀਂ ਪੌੜੀ ਨਾਲ ਰੱਬ ਨਾਲ ਗੱਲ ਹੁੰਦੀ ਪਈ ਹੈ, ਔਰ ਛੇਵੀਂ ਪੌੜੀ ਦੇ ਵਿਚਕਾਰ ਫਿਰ ਸਤਸੰਗੀਆਂ ਨਾਲ ਗੱਲ ਹੁੰਦੀ ਪਈ ਹੈ। ਜਦੋਂ ਚਾਲੀ ਪੌੜੀਆਂ ਪੜਾਂਗੇ, ਪਤਾ ਨਹੀਂ ਕਿਤਨੀਆਂ ਕਿੰਨਾ ਕਿੰਨਾ ਨਾਲ ਗੱਲ ਬੰਦਾ ਜੀਵ ਕਰਦਾ ਹੈ, ਤਾਂ ਜਾ ਕੇ ਉਸ ਨੂੰ ਕਿਧਰੇ ਮੁਕਤੀ ਮਿਲਦੀ ਹੈ। ਐਵੇਂ ਨਹੀਂ ਕਿ ਕਿਸੇ ਨੇ ਕਹਿ ਦਿੱਤਾ ਜੀ ਚਰਨਾਂ 'ਚ ਥਾਂ ਦੇ ਦੇਣਾ, ਇਹਨੂੰ ਮੁਕਤ ਕਰ ਦੇਣਾ ਤੇ ਉਹਨੂੰ ਮਿਲ ਜਾਏਗੀ। ਕੁਛ ਨਹੀਂ। ਗੁਰੂ ਸਾਹਿਬ ਆਪਣੀ ਬਾਣੀ ਕਾਰ ਐਨ ਬੜੀ ਕਹਿ ਰਹੇ ਨੇ ਜ਼ੋਰ ਦੇ ਤਰੀਕੇ ਨਾਲ, ਉਹ ਭਲਿਆ, ਉਹ ਦੁਨੀਆ ਦੇ ਲੋਕੋ ਸੁਣ ਲਓ, ਕਿਧਰੇ ਭੁਲੇਖੇ ਨਾ ਰਹਿਣਾ। ਮਤ ਜਾਣ ਸਹਿ ਗੱਲੀ ਪਾਇਆ, ਗੱਲਾਂ ਨਾਲ ਕਿਸੇ ਨੂੰ ਰੱਬ ਨਹੀਂ ਮਿਲਿਆ। ਜੀਵਨ ਚ ਲੰਘਣਾ ਪਏਗਾ ਜੇ ਤੂੰ ਚਾਹਨਾ, ਤੇ ਜੇ ਲੰਘਿਆ ਨਹੀਂ ਤਾਂ ਮੁਕਤੀ ਸ਼ੁਕਤੀ ਕੋਈ ਨਹੀਂ, ਜਨਮ ਤਿਆਰ ਨੇ। ਤੇ ਮੈਂ ਅਗਲੀ ਗੱਲ ਤੁਹਾਨੂੰ ਹੋਰ ਦੱਸਾਂ ਕਿ ਮੈਂ ਜੋ ਗੱਲਾਂ ਕੀਤੀਆਂ ਤੁਸੀਂ ਬੜੇ ਇੰਪ੍ਰੈਸ ਹੋ ਰਹੇ ਹੋਗੇ, ਪਰ ਮੈਂ ਤੁਹਾਨੂੰ ਦੱਸ ਦੇਵਾਂ, ਗੁਰਬਾਣੀ ਪੜ੍ਹ ਕੇ ਜੋ ਸਮਝ ਆਈ ਉਹ ਇਹ ਸਮਝ ਆਈ ਕਿ ਮੈਂ ਅਜੇ ਮਨਮੁਖ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿਚਕਾਰ ਇੱਕ ਗੁਰਮੁਖ ਹੈ ਤੇ ਇੱਕ ਮਨਮੁਖ ਹੈ, ਬਸ ਦੋ ਬੰਦੇ।
ਤੇ ਗੁਰਮੁਖ ਦੇ ਬਾਰੇ ਬੜੀਆਂ ਉੱਚੀਆਂ ਉੱਚੀਆਂ ਗੱਲਾਂ, ਬੜੀਆਂ ਵੱਡੀਆਂ ਗੱਲਾਂ ਗੁਰੂ ਸਾਹਿਬ ਦੱਸਦੇ ਨੇ, ਉਸ ਤੋਂ ਬਲਿਹਾਰ ਕੁਰਬਾਨ ਜਾਂਦੇ ਨੇ। ਤੇ ਮਨਮੁਖ ਦੇ ਬਾਰੇ ਉਸ ਨੂੰ ਬੜੀਆਂ ਲਾਹਨਤਾਂ ਪੈਂਦੀਆਂ ਨੇ। ਤੇ ਗੁਰਬਾਣੀ ਤੇ ਆਪਣੇ ਆਪ ਨੂੰ ਗੁਰਬਾਣੀ ਦੀ ਕਸੌਟੀ ਤੇ ਮਨ ਰਾਮ ਕਸਵੱਟੀ ਲਾਇਆ ਤੇ ਕੀ ਨਿਕਲਿਆ? ਮਨਮੁਖ। ਤੇ ਕੁਛ ਨਿਕਲਦੇ ਨੇ, ਮਨ ਰਾਮ ਕਸੌਟੀ ਲਾਇਆ ਕੰਚਨ ਸੋ ਵਿੰਨਾ ਗੁਰਮੁਖ, ਕੰਚਨ ਸੋ ਵਿੰਨਾ ਗੁਰਮੁਖ ਹੋ ਗਏ। ਮੈਂ ਮਨਮੁਖ ਤੇ ਮੇਰੇ ਬਾਰੇ ਆਸਾ ਦੀ ਵਾਰ ਦੀ ਚੌਥਵੀਂ ਚੌਦਵੀਂ ਜਿਹੜੀ ਛੱਕਾ ਹੈ, ਉਹਦੇ ਚ ਲਿਖਿਆ ਹੈ ਸਾਫ਼, ਕੋਈ ਲੁਕਾ ਛੁਪਾ ਨਹੀਂ, ਮਨਮੁਖਾਂ ਨੂੰ, ਸਾਰੇ ਬੋਲਿਓ, ਫਿਰ ਜਨਮ ਹੈ। ਮਨਮੁਖਾਂ ਨੂੰ ਫਿਰ ਜਨਮ ਹੈ। ਹੁਣ ਜੇ ਮੈਂ ਮਨਮੁਖ ਹਾਂ, ਇਹਦਾ ਮਤਲਬ ਕੀ ਹੈ? ਮੈਨੂੰ ਫਿਰ ਜਨਮ ਲੈਣਾ ਹੈ। ਔਰ ਹੋਰ ਵੇਖਿਆ, ਕਸੌਟੀ ਤੇ ਪਰਖੇ ਗੁਰਬਾਣੀ ਨੂੰ, ਤਾਂ ਇਹ ਪਤਾ ਲੱਗਾ ਕਿ ਅਜੇ ਤਾਂ ਇੱਕ ਜਨਮ ਨਹੀਂ, ਕਈ ਜਨਮ ਲੈਣੇ ਪੈਣੇ ਤੈਨੂੰ। ਤੂੰ ਕਿਹੜੀ ਕਸੌਟੀ ਤੇ ਉਤਰਿਆ ਪੂਰਾ ਜੇ? ਸੋ ਇਹ ਗੱਲਾਂ ਕੁਛ ਪੀੜਾ ਨੇ, ਦਰਦ ਹੈ, ਸੰਗਤ ਨਾਲ ਸਾਂਝੀ ਕਰਾਂ, ਸ਼ਾਇਦ ਕਿਸੇ ਗੁਰਮੁਖ ਪਿਆਰੇ ਦੀ ਮੇਰੇ ਤੇ ਨਿਗਾਹ ਹੋ ਜਾਏ ਤੇ ਮੇਰਾ ਮੈਨੂੰ ਗਿਆਨ ਆਵੇ, ਮੈਂ ਫਟਾਫਟ ਅਗਲੀਆਂ ਪੌੜੀਆਂ ਚੜ੍ਹਦਾ ਜਾਵਾਂ ਤੇ ਮੇਰਾ ਨਿਸਤਾਰਾ ਹੋ ਜਾਏ। ਪਰ ਲੱਗਦਾ ਨਹੀਂ, ਕਿਉਂਕਿ ਹੁਣ ਵੀ ਅਸੀਂ ਵਿਚਾਰ ਕਰ ਰਹੇ ਸਾਂ ਘਰ ਬੈਠਿਆਂ ਬੈਠਿਆਂ, ਕਿਉਂਕਿ ਬੜੀਆਂ ਹੀ ਗੱਲਾਂ ਹੁਣ ਕਬੀਰ ਜੀ ਜੋ ਕਹਿ ਦਿੱਤਾ, ਬਾਬਾ ਬੋਲਤੇ ਥੇ ਕਹਾਂ ਗਏ, ਇਹ ਕੁਛ ਮਜ਼ਾਕ ਹੈ ਕੋਈ? ਬੜਾ ਸੰਘਰਸ਼ ਦਾ ਜੀਵਨ ਹੈ। ਹੁਣ ਟਾਈਮ ਨਹੀਂ ਹੈ, ਮੈਂ ਸਮਾਪਤੀ ਕਰਾਂਗਾ, ਕਿਉਂਕਿ ਟਾਈਮ ਦੀ ਅੱਗੇ ਹੀ ਮੈਨੂੰ ਦਸ ਮਿੰਟ ਫਾਲਤੂ ਦਿੱਤੇ ਨੇ। ਮਿਹਰਬਾਨੀ, ਧੰਨਵਾਦ। ਸੋ ਇਹ ਗੱਲਾਂ ਵਿਚਾਰਨ ਯੋਗ ਨੇ ਜੋ ਅਸੀਂ ਕੀਤੀਆਂ ਨੇ। ਤੇ ਜੇ ਤੁਹਾਡਾ ਮਨ ਆਵੇ ਤਾਂ ਅਸੀਂ ਗੱਲ ਸੁਣੋ ਧਿਆਨ ਦੇ ਨਾਲ। ਜਿਸ ਤਰ੍ਹਾਂ ਕੋਈ ਵੀ ਬੱਚਾ ਸਕੂਲ ਦੀ ਪੜ੍ਹਾਈ ਜਿਹੜੀ ਬਾਰ੍ਹਵੀਂ ਤੱਕ ਹੁੰਦੀ ਹੈ, ਉਸਨੇ ਪਾਸ ਕਰਨੀ ਹੈ, ਤਾਂ ਪਹਿਲੇ ਬੱਚੇ ਨੂੰ ਪ੍ਰਾਇਮਰੀ ਪਾਸ ਕਰਨੀ ਪਏਗੀ, ਫਿਰ ਮਿਡਲ ਕਰਨੀ ਪਏਗੀ, ਫਿਰ ਸੈਕੰਡਰੀ ਕਰਨੀ ਪਏਗੀ, ਤੇ ਹਾਇਰ ਸੈਕੰਡਰੀ ਦਾ ਬਾਅਦ ਚ ਨੰਬਰ ਆਣਾ ਹੈ। ਤੇ ਹਾਇਰ ਸੈਕੰਡਰੀ ਵਿੱਚ ਜਾ ਕੇ ਗਿਆਰ੍ਹਵੀਂ ਵੀ ਪਹੁੰਚ ਗਿਆ ਨਾ ਤੇ ਫੇਲ ਹੋ ਗਿਆ, ਤਾਂ ਫਿਰ ਦੁਬਾਰਾ ਵਾਪਸ ਸਕੂਲ ਛੁੱਟੇਗਾ ਨਹੀਂ। ਸੋ ਮੈਂ ਤੇ ਪਹਿਲੀ ਪੌੜੀ ਤੇ ਖੜਾ ਹਾਂ ਅਜੇ, ਤਾਂ ਤੁਸੀਂ ਹਿਸਾਬ ਲਾ ਲਓ ਕਿ ਮੈਨੂੰ ਅਜੇ ਤੱਕ ਕਿੰਨਾ ਸੰਘਰਸ਼ ਵਾਲਾ ਜੀਵਨ ਕਰਨਾ ਹੈ। ਸੋ ਵਾਹਿਗੁਰੂ ਮਿਹਰ ਕਰੇ, ਤੁਹਾਡੀਆਂ ਅਸੀਸਾਂ ਮਿਲਣਗੀਆਂ, ਮੈਨੂੰ ਬਲ ਮਿਲੇਗਾ, ਤਾਕਤ ਮਿਲੇਗੀ ਤੇ ਮੇਰਾ ਸੁਧਾਰ ਹੋਏਗਾ। ਤਾਂ ਮੈਂ ਫਤਿਹ ਬੁਲਾਵਾਂਗਾ ਜੀ। ਦੋ ਮਿੰਟ ਮੈਂ ਪਹਿਲੇ ਹੀ ਸਮਾਪਤੀ ਕਰ ਰਿਹਾ ਤਾਂ ਕਿ ਫਿਰ ਮੈਂ ਆਵਾਂ ਤੇ ਇਹ ਨਾ ਕਹਿਣ ਕਿ ਗਿਆਨੀ ਬੜਾ ਲੇਟ ਕਰ ਛੱਡ ਦਿੰਦੇ, ਫਿਰ ਇਹਨੂੰ ਟਾਈਮ ਨਹੀਂ ਦੇਣਾ।
ਸੋ ਆਸ ਕਰਨਾ ਕਿ ਤੁਸੀਂ ਬੜੇ ਧਿਆਨ ਦੇ ਨਾਲ ਸਰਵਣ ਕੀਤਾ ਹੈ ਤੇ ਇਸੇ ਤਰ੍ਹਾਂ ਤੁਸੀਂ ਵੀ, ਮੈਨੂੰ ਉਮੀਦ ਹੈ ਕਿ ਤੁਸੀਂ ਵੀ ਆਪਣੇ ਬਾਰੇ ਸੋਚੋਗੇ। ਮੈਨੂੰ ਖੁਸ਼ੀ ਹੋਈ ਇਸ ਗੱਲ ਦੀ ਕਿ ਜਦੋਂ ਮੇਰੇ ਭੈਣ ਜੀ ਸੁਰਜੀਤ ਕੌਰ ਦਾ ਮੈਨੂੰ ਮੈਸੇਜ ਮਿਲਿਆ ਤੇ ਮੈਂ ਅਜੇ ਦੁਕਾਨ ਤੇ ਸਾਂ, ਰੋਟੀ ਖਾਣੀ ਸੀ, ਲੰਚ ਕਰਨਾ ਸੀ ਤੇ ਮੇਰੀ ਤਬੀਅਤ ਵੀ ਖਰਾਬ ਹੋ ਜਾਂਦੀ ਹੈ ਆਰਾਮ ਨਾ ਕਰਾਂ ਤਾਂ। ਪਰ ਖੈਰ ਮੈਂ ਰੋਟੀ ਖਾ ਕੇ ਫਟਾਫਟ ਭੱਜਿਆ ਤੇ ਮੈਨੂੰ ਇਹ ਵੀ ਪਤਾ ਲੱਗ ਗਿਆ, ਰਸਤੇ 'ਚ ਮੈਸੇਜ ਮਿਲ ਗਿਆ ਕਿ ਜੀ ਸਾਢੇ ਚਾਰ ਵਜੇ ਘਰੋਂ ਨਿਕਲਣਾ ਹੈ, ਪੰਜ ਵਜੇ ਪਹੁੰਚਣਾ ਹੈ। ਸਾਨੂੰ ਪਤਾ ਹੀ ਨਹੀਂ ਹੈ, ਕਿਸੇ ਹੋਰ ਦੇ ਥਰੂ ਮੈਸੇਜ ਮਿਲਿਆ। ਪਰ ਜਦੋਂ ਉੱਥੇ ਪਹੁੰਚੇ, ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ। ਤੁਸੀਂ ਕਹੋਗੇ ਕਿਸ ਚੀਜ਼ ਦੀ ਖੁਸ਼ੀ ਹੋ ਗਈ ਤੈਨੂੰ? ਇਹ ਖੁਸ਼ੀ ਹੋਈ ਕਿ ਮੇਰੇ ਭੈਣ ਜੀ ਦੀ ਡੈੱਡ ਬਾਡੀ ਮੰਜੇ ਤੋਂ ਥੱਲੇ ਨਹੀਂ ਉਤਾਰੀ। ਮੈਂ ਇਹੀ ਚਾਹਨਾ ਹੁੰਦਾ, ਡੈੱਡ ਬਾਡੀ ਜਿੱਥੇ ਪਈ ਹੈ ਉੱਥੇ ਰਹਿਣ ਦਿਓ। ਇਹ ਭਰਮ ਨੇ, ਭਰਮਾਂ ਚੋਂ ਨਿਕਲੋ ਬਾਹਰ। ਬੜੀ ਖੁਸ਼ੀ ਹੋਈ। ਫਿਰ ਪਰਿਵਾਰ ਨੇ ਇਹ ਹੁਣ ਦੱਸੋ, ਇਹ ਗੱਲਾਂ ਕੀਤੀਆਂ ਹੋਈਆਂ ਨੇ ਤਾਂ ਹੁਣ ਦਿਮਾਗ ਵਿੱਚ ਸੀ। ਇਹ ਬੱਚੀ ਮੇਰੀ ਭਾਣਜੀ, ਇਹਦਾ ਘਰ ਵਾਲਾ ਦਵਿੰਦਰ ਸਿੰਘ ਜਦੋਂ ਗੁਜ਼ਰਿਆ, ਮੈਂ ਉੱਥੇ ਵੀ ਜਾ ਕੇ ਬੋਲ ਕੇ ਆਇਆ ਸੀ। ਮੈਨੂੰ ਕਿਤਨੇ ਸਾਲ ਹੋ ਗਏ ਬੋਲਦਿਆਂ ਬੋਲਦਿਆਂ ਤੇ ਨਵੇਂ ਨਮਕ ਨਵੀਆਂ ਨਵੀਆਂ ਚੀਜ਼ਾਂ ਅੰਦਰੋਂ ਹੋਰ ਹੋਰ ਫੁੱਟ ਰਹੀਆਂ ਨੇ ਕਿ ਇਹ ਵਿਚਾਰ, ਇਹ ਵਿਚਾਰ ਸੰਗਤ ਦੇ ਸਾਹਮਣੇ ਰੱਖੋ, ਇਹ ਵਿਚਾਰ ਸੰਗਤ ਦੇ ਸਾਹਮਣੇ ਰੱਖੋ, ਇਹ ਵਿਚਾਰ ਸੰਗਤ, ਤਾਂ ਕਿ ਸੰਗਤ ਨੂੰ ਪਤਾ ਲੱਗੇ ਅਸੀਂ ਜਾਣਾ ਕਿੱਥੇ, ਜਾ ਕਿਹੜੇ ਪਾਸੇ ਰਹੇ ਹਾਂ। ਅਜੇ ਤਾਂ ਅਸੀਂ ਉਰੇ ਹੀ ਘੁੰਮ ਰਹੇ ਹਾਂ, ਅਜੇ ਸਾਨੂੰ ਇਹ ਨਹੀਂ ਪਤਾ ਕਿ ਗੁਰਬਾਣੀ ਸਾਨੂੰ ਕੀ ਦੱਸਦੀ ਪਈ ਹੈ ਕਿ ਅਸੀਂ ਕਰ ਕੀ ਰਹੇ ਹਾਂ। ਮਾਫ ਕਰਨਾ ਮੈਨੂੰ, ਇੱਥੇ ਹੀ ਬੈਠੇ ਸਾਹਮਣੇ ਮੇਰੇ ਭੈਣ ਜੀ ਬੈਠੇ ਨੇ, ਮੈਂ ਉਹਨਾਂ ਨਾਲ ਵਿਚਾਰਾ ਕਰਦਾ ਰਹਿਣਾ। ਉਹਨਾਂ ਨੇ ਆਪਣੀ ਵਸੀਅਤ ਵਿੱਚ ਇਹ ਕੀ ਕਿਹਾ ਹੋਇਆ ਹੈ, ਜਦੋਂ ਮੈਂ ਗੁਜ਼ਰ ਜਾਂ, ਬਸ ਪਹਿਲੇ ਦਿਨ ਸੰਸਕਾਰ ਤੋਂ ਬਾਅਦ ਕੁਝ ਵੀ ਨਹੀਂ, ਕੋਈ ਭੋਗ ਨਹੀਂ, ਕੋਈ ਕੀਰਤਨ ਨਹੀਂ, ਕੋਈ ਅਖੰਡ ਪਾਠ ਨਹੀਂ, ਕੋਈ ਸਹਿਜ ਪਾਠ ਨਹੀਂ। ਮਤਲਬ ਇਸ ਅਵਸਥਾ 'ਚ ਪਹੁੰਚਣਾ ਹੈ। ਇਸ ਤੋਂ ਬਿਨਾ ਕੰਮ ਚੱਲਦਾ ਹੈ ਤੇ ਕਰਾ ਕੇ ਵੀ ਕੰਮ ਨਹੀਂ ਚੱਲਦਾ ਕਿਸੇ ਦਾ, ਜੋ ਮਰਜ਼ੀ ਕਰ ਲਓ। ਤੋ ਗੁਰਬਾਣੀ ਸਾਨੂੰ ਬਿਲਕੁਲ ਸ਼ਾਰਟ ਰਸਤਾ ਦਿਖਾਉਂਦੀ ਹੈ, ਸਮਝਾਉਂਦੀ ਹੈ। ਅਸੀਂ ਕਰਮ ਕਾਂਡਾਂ ਦੇ ਵਿੱਚ ਪਏ ਹਾਂ, ਬਚਣਾ ਹੈ, ਸਮਝਣਾ ਹੈ ਗੁਰਬਾਣੀ ਨੂੰ। ਸੋ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ, ਫਤਿਹ ਬੁਲਾਵਾਂਗਾ ਤੇ ਆਸ ਕਰਨਾ ਕਿ ਤੁਸੀਂ ਪਰਿਵਾਰ ਨੂੰ ਇਹ ਦੱਸ ਦੇਣਾ, ਕਿਉਂਕਿ ਜਦੋਂ ਘਰ ਗੱਲ ਹੋ ਰਹੀ ਸੀ ਨਾ ਪਰਸੋਂ ਤਰਸੋਂ, ਕਹਿੰਦੇ ਮਾਮਾ ਜੀ ਪੰਜ ਮਿੰਟ, ਪੰਜ ਮਿੰਟ, ਸਿਰਫ ਪੰਜ ਮਿੰਟ ਬੋਲਣਾ ਸੀ। ਉਹ ਮੈਂ ਕਿਹਾ ਪੰਜ ਮਿੰਟ ਤਾਂ ਫਤਿਹ ਨਹੀਂ ਬੁਲਾਈ ਜਾਂਦੀ, ਤੁਸੀਂ ਕਹਿੰਦੇ ਪੰਜ ਮਿੰਟ ਤੁਸੀਂ ਬੋਲਦੇ ਹੋ ਤੇ ਗੱਲ ਕਿਵੇਂ ਬਣੇਗੀ? ਕਹਿੰਦੇ ਸੰਗਤ ਉੱਠ ਕੇ ਚਲੀ ਜਾਂਦੀ ਹੈ। ਤੇ ਅੱਜ ਸੰਗਤ ਬੈਠੀ ਹੈ, ਕੋਈ ਤਾਂ ਉੱਠਿਆ ਨਹੀਂ, ਪੱਚੀ ਮਿੰਟ ਹੋ ਗਏ ਨੇ। ਸੋ ਇਹ ਭਰਮ ਦੂਰ ਕਰ ਦਿਓ ਉਹਨਾਂ ਦੇ ਕਿ ਸੰਗਤ ਉੱਠ ਜਾਂਦੀ ਹੈ। ਸੋ ਜ਼ੋਰ ਸ਼ੋਰ ਦੇ ਨਾਲ। ਜੇ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਨੇ ਤੇ ਮੈਂ ਜੈਕਾਰਾ ਬੋਲਾਂਗਾ, ਫਤਿਹ ਬੁਲਾਵਾਂਗਾ ਤੇ ਆਪ ਜੀ ਨੇ ਉਸ ਤੋਂ ਵੱਧ ਚੜ੍ਹਦੀ ਕਲਾ ਦੇ ਕਾ ਫਤਿਹ ਬੁਲਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।